ਹਨੇਰੀ ਹਨੇਰੀ ਕਲੈਪਿੰਗ ઓਪਰੀ ਤੈਨੂੰ ਤਾਂ ਬੜਾ ਖੁਸ਼ ਆਂਦਾ ਏ ਹਨਾ ਕੀ ਨਾਮ ਏ ਮੇਰੀ ਸੱਸ ਭੁਖੀ ਹੈ ਭੁਖੀ ਤੇਰੀ ਸਾਸ ਕਿਤੋਂ ਭੁਖੀ ਹੈ ਇਹ ਤੂੰ ਤਾਂ ਬੋਲੀਆਂ ਵੀ ਹਿੰਦੀ ਚ ਘਰ ਛੜੀਆਂ ਨੇ ਹੈ ਕੀ ਉਸ ਤੇ ਬੱਤੀ ਹੱਦੀ ਹੈ ਉਸ ਤੇ ਮੇਰੀ ਭੁਖਾ ਹੈ ਤੇ ਨਾਮ ਕੀ ਏ